ਸੈਸ਼ਨ ਕੋਰਟ ਫਾਜ਼ਿਲਕਾ ਵਿੱਚ ਚੰਡੀਗੜ੍ਹ ਤੋਂ ਤਰੀਕ ਭੁਗਤਣ ਆਏ ਪਿਓ ਪੁੱਤਰਾਂ ਵੱਲੋਂ ਲਗਾਇਆ ਗਿਆ ਕੋਰਟ ਵਿੱਚ ਜਾਨਲੇਵਾ ਹਮਲਾ ਹੋਣ ਦਾ ਆਰੋਪ, ਜਿਸ ਸਬੰਧ ਵਿੱਚ ਅਦਾਲਤ ਵਿੱਚ ਵੀ ਲਾਈ ਗੁਹਾਰ ਅਤੇ ਮੌਕੇ ਤੇ ਪੁੱਜੀ ਪੀਸੀਆਰ ਨੇ ਕਿਹਾ ਵੀ ਫੋਨ ਆਉਣ ਤੇ ਕੀਤੀ ਗਈ ਹੈ ਜਾਂਚ। ਇਸ ਸਬੰਧ ਵਿੱਚ ਐਡਵੋਕੇਟ ਗੁਰਪ੍ਰੀਤ ਸੰਧੂ ਤੇ ਪਿਓ ਪੁੱਤਰਾਂ ਵੱਲੋਂ ਲਗਾਏ ਗਏ ਇਲਜ਼ਾਮ ਤੋਂ ਬਾਅਦ ਐਡਵੋਕੇਟ ਗੁਰਪ੍ਰੀਤ ਸੰਧੂ ਕੈਮਰੇ ਸਾਹਮਣੇ ਬੋਲੇ ਵੀ ਬੋਲ ਰਹੇ ਹਨ ਝੂਠ ਬੇਬੁਨਿਆਦ, ਭੱਜ ਰਹੇ ਹਨ ਫੈਸਲੇ ਤੋਂ ਤੇ ਪੈਸੇ ਦੇਣ ਤੋਂ ਰਹੇ ਹਨ ਮੁੱਕਰ।
ਜੀ, ਮੈਨੂੰ ਪਿਛਲੇ ਸਾਲ ਤੋਂ ਆ ਰਹੀ ਹੈ। ਜਦੋਂ ਮੇਰਾ ਛੋਟੇ ਬੇਟੇ ਨੂੰ ਅੰਦਰ ਕੀਤਾ ਜੀ, ਉਸ ਟਾਈਮ ਤੋਂ ਆ ਰਹੀਆਂ ਨੇ। ਆ ਪਾਕਿਸਤਾਨ ਦੇ ਨੰਬਰ ਤੋਂ, ਪੋਲੈਂਡ ਦੇ ਨੰਬਰ ਤੋਂ, ਯਾਨੀ ਕਿ ਆਏ ਦਿਨ ਮੈਨੂੰ, ਮੈਂ ਜਿੰਨੀ ਵਾਰੀ ਮੈਨੂੰ ਥ੍ਰੈਟ ਕਾਲ ਆਈਆਂ, ਉਹਨਾਂ ਦੇ ਵਿੱਚ ਬੇਟਿਆਂ ਦਾ ਹੀ ਪੁੱਛਦੇ ਆ। ਬੇਟਿਆਂ ਦੀ, ਯਾਨੀ ਕਿ ਬੇਟਿਆਂ ਦੀ ਧਮਕੀ ਦੇ ਕੇ ਹੋਰ ਕਰਕੇ ਚੱਕ ਲਾਂਗੇ, ਫਰੋਤੀ ਜਿਵੇਂ ਹੁੰਦੀ ਹੈ, ਪੈਸੇ ਕਰਕੇ, ਏਦਾਂ ਕਰਕੇ।
ਕੌਣ ਲੋਕ ਨੇ ਜੀ ਇਹ?
ਇਹ ਲੋਕ ਪਤਾ ਨਹੀਂ ਕੌਣ ਹੈ। ਇਹ ਮੈਨੂੰ ਤੇ ਲੱਗਦਾ ਕਿ ਇਹ ਐਸੇ ਦੇ ਹੀ ਹੈ ਜੀ, ਇਹ ਗੈਂਗਸਟਰ ਨਾਲ ਰਲਿਆ ਹੋਇਆ ਜਿਹੜਾ ਬੰਦਾ ਹੈਗਾ ਗੁਰਪ੍ਰੀਤ ਸਿੰਘ ਸੰਧੂ। ਇਹ ਰੋਕੀ ਦਾ ਕੰਮ ਕਾਰ ਸੰਭਾਲਦਾ ਸੀ ਜਦੋਂ ਉਹਦੇ ਇਲੈਕਸ਼ਨ ਵਗੈਰਾ ਸੀ।
ਨਹੀਂ, ਜਿਹੜੇ ਅੱਜ ਤੁਸੀਂ ਐਲੀਗੇਸ਼ਨ ਲਾ ਰਹੇ
ਅੱਜ ਕੀ ਹੋਇਆ ਕਿ ਅੱਜ ਕੋਰਟ ਦੇ ਬਾਹਰ ਅਸੀਂ ਤਰੀਕ ਦਿਨ ਭੁਗਤਣ ਆਏ ਹਾਂ, ਵੇਟ ਕਰ ਰਹੇ ਸੀ, ਇੰਤਜ਼ਾਰ ਕਰ ਰਹੇ ਸੀਗੇ, ਐਡਵੋਕੇਟ ਨਾਲ ਗੱਲ ਕਰ ਰਿਹਾ ਸੀਗਾ, ਮੈਂ ਫੋਨ ਤੇ ਗੱਲ ਕਰ ਰਿਹਾ ਸੀ ਘਰ 'ਚ ਵੀ ਹਾਂ ਚਲੋ ਅਸੀਂ ਠੀਕ ਠਾਕ ਪਹੁੰਚ ਗਏ ਹਾਂ। ਹੋਰ ਏਦਾਂ ਕਰਕੇ ਮੈਂ ਉਹਨਾਂ ਦੀ ਗੱਲ ਸੁਣ ਰਿਹਾ ਸੀਗਾ ਤੇ ਉਧਰ ਗੁਰਪ੍ਰੀਤ ਸਿੰਘ ਸੰਧੂ ਖੜਾ ਤੇ ਉਹਦੇ ਨਾਲ ਤਿੰਨ ਚਾਰ ਉਹਦੇ ਕਿਤੇ ਬੰਦੇ ਸੀਗੇ ਕਿ ਇੱਕ ਦੇ ਗ੍ਰੇ ਜੈਕਟ ਪਾਈ ਸੀ, ਇੱਕ ਦੇ ਬਲੈਕ ਪਾਈ ਸੀਗੀ। ਤੇ ਉਹਨਾਂ ਨੇ ਦੇਖਿਆ ਕਿ ਵੀ ਹਾਂ ਏਦਾਂ ਕਰਕੇ, ਤੇ ਜਿਵੇਂ ਗੁਰਪ੍ਰੀਤ ਪਾਸੇ ਹਟਿਆ, ਮੈਨੂੰ ਆ ਕੇ ਜੀ ਉਹਨਾਂ ਨੇ ਝਪੱਟਾ ਮਾਰਿਆ। ਪਹਿਲਾਂ ਤਾਂ ਮੇਰਾ ਫੋਨ ਖੋਹਣ ਲੱਗਿਆ, ਕਿਉਂਕਿ ਡਾਟਾ ਹੁੰਦਾ ਸਾਰਾ ਕੁਝ ਇਹਦੇ 'ਚ। ਤੇ ਫਿਰ ਉਹਨੇ ਧੱਕਾ ਮੁੱਕੀ ਮੈਨੂੰ ਕੀਤੀ। ਜਦੋਂ ਬੇਟੇ ਨੇ ਦੇਖਿਆ ਵੀ ਆਹ ਕੀ ਹੋ ਗਿਆ, ਮੈਨੂੰ ਧੱਕ ਕੇ ਜੀ ਜੱਜ ਸਾਹਿਬ ਦੇ ਰੂਮ 'ਚ ਲੈ ਗਿਆ ਤਾਂ ਕਿ ਪ੍ਰੋਟੈਕਸ਼ਨ ਵਾਸਤੇ ਕੋਈ ਉਹਨਾਂ।
ਕੀ ਜੱਜ ਸਾਹਿਬ ਵੱਲੋਂ ਕੀ ਆਸ਼ਵਾਸਨ?
ਜੱਜ ਸਾਹਿਬ ਨੇ ਫਿਰ ਇਹਨਾਂ ਨੂੰ, ਬੇਟੇ ਨੂੰ ਹੀ ਕਿਹਾ ਵੀ ਕਿੰਨਾ ਜਿਹੜਾ ਹੈਗਾ ਵੀ ਤੁਸੀਂ ਇਹ ਕੰਪਲੇਂਟ ਦਿਓ, 100 ਨੰਬਰ ਤੇ ਕਾਲ ਕਰੋ, ਕਾਲ ਕਰੋਗੇ ਤੇ ਫਿਰ ਜੇ ਅਗਰ ਐਕਸ਼ਨ ਨਹੀਂ ਲੈਂਦੀ ਪੁਲਿਸ ਤਾਂ ਫਿਰ ਮੈਂ ਇਹਨਾਂ ਨੂੰ ਕੀ ਨਾਮ ਮੈਂ ਆਰਡਰ ਕਰਦਾ।
ਕੀ ਨਾਂ ਹੈ ਸਰ ਆਪਣਾ?
ਮੇਰਾ ਨਾਮ ਰਜਿੰਦਰ ਸਿੰਘ ਹੈ।
ਠੀਕ ਹੈ।
ਜਦੋਂ ਤੁਸੀਂ ਉਹਨਾਂ ਨਾਲ ਪਾਰਟਨਰਸ਼ਿਪ ਕੀਤੀ ਸੀ, ਤੁਹਾਨੂੰ ਪਤਾ ਨਹੀਂ ਸੀ ਵੀ ਰੋਕੀ ਦੇ ਨਾਲ ਰਹੇ ਨੇ?
ਦੇਖੋ ਜੀ, ਇਹ ਬੇਟੇ ਦਾ ਪਾਰਟਨਰ ਸੀਗਾ ਜੀ, ਇਹ ਨਹੀਂ ਪਤਾ ਸੀਗਾ ਸਾਨੂੰ, ਅਸੀਂ ਜਾਣਦੇ ਹੀ ਨਹੀਂ ਸੀਗੇ ਉਹਨੂੰ ਵੀ ਕੌਣ ਕਿੱਥੋਂ ਕੀ ਹੈ। ਉਹ ਤਾਂ ਉੱਦਾਂ ਬਸ ਇਹਨੂੰ ਕਿਤੇ ਮਿਲਿਆ ਵਿਆਹ ਸ਼ਾਦੀ ਦੇ ਵਿੱਚ, ਉਦੋਂ ਤੋਂ ਕਿਤੇ ਇਹਦੇ ਨਾਲ ਜਾਣਕਾਰੀ ਹੋਈ ਤੇ ਕਹਿੰਦਾ ਜੀ ਮੈਂ ਵੀ ਇੱਧਰਲਾ ਜੀ, ਗੰਗਾ ਨਗਰ ਦਾ ਹੋਰ ਹੈ, ਚਲੋ ਆਪਾਂ ਰਲ ਮਿਲ ਕੇ ਕੰਮ ਕਰਦੇ ਹਾਂ, ਮੈਂ ਸ਼ਿਫਟ ਹੋਇਆ ਇੱਥੇ। ਸਾਨੂੰ ਰੋਕੀ ਦਾ ਤਾਂ ਉਦੋਂ ਬਾਅਦ ਚ ਪਤਾ ਚੱਲਿਆ ਜੀ, ਜਦੋਂ ਇਹਨੇ ਆਹ ਰਫੜੇ ਕੀਤੇ ਆ, ਫਿਰ ਜਦੋਂ ਇੱਥੇ ਪਤਾ ਚੱਲਿਆ, ਉਹ ਕਹਿੰਦੇ ਵੀ ਆਹ ਤਾਂ ਰੋਕੀ ਦੇ ਬੰਦੇ ਆ। ਦੋ ਆਪਦੇ ਦੋਸਤਾਂ ਤੋਂ ਚੈੱਕ ਲਗਾਏ, ਨਾ ਅਸੀਂ ਉਹਨਾਂ ਨੂੰ ਜਾਣਦੇ, ਨਾ ਕਿਸੇ ਹੋਰ ਨੂੰ ਜਾਣਦੇ।
ਠੀਕ ਠੀਕ।
ਜੀ ਭਾਜੀ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਗੁਰਦਾਸ ਸਿੰਘ ਹੈ ਜੀ, ਮੋਹਾਲੀ ਦਾ ਰਹਿਣ ਵਾਲਾ।
ਕੀ ਮਾਮਲਾ ਜੀ?
ਮਾਮਲਾ ਇਹ ਹੈਗਾ ਜੀ, ਪਿਛਲੇ 1 ਸਾਲ ਤੋਂ ਸਾਨੂੰ ਧਮਕੀਆਂ ਦੇ ਬਹੁਤ ਸਾਰੇ ਪਾਕਿਸਤਾਨ ਤੋਂ ਤੇ ਹੋਰ ਦੇਸ਼ਾਂ ਤੋਂ ਫੋਨ ਆ ਰਹੇ ਤੇ ਸਾਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਜਾ ਰਹੀ ਹੈ। ਤੇ ਇੱਥੇ ਫਾਜ਼ਿਲਕਾ ਦਾ ਇੱਕ ਬੰਦਾ ਹੈ ਗੁਰਪ੍ਰੀਤ ਸਿੰਘ ਸੰਧੂ, ਟਾਹਲੀ ਵਾਲੇ ਬੋਦਲੇ ਦਾ ਰਹਿਣ ਵਾਲਾ ਹੈ, ਜੋ ਕਿ 2017 ਚ ਮੋਹਾਲੀ ਸ਼ਿਫਟ ਹੋ ਗਿਆ ਸੀ। ਉਹ ਬੰਦਾ ਇਹ ਸਾਰੇ ਕਾਰ ਕਰ ਕਰ ਰਿਹਾ ਹੈ। ਤੇ ਪਹਿਲਾਂ ਮੇਰੇ ਫਾਜ਼ਿਲਕਾ ਕੀ ਕਹਿੰਦੇ ਤਰੀਕ ਪੈਂਦੀ ਹੈ ਤੇ ਕੋਰਟ 'ਚ ਮੈਂ ਆਉਂਦਾ ਹੁੰਨਾ, ਤੇ ਜਨਵਰੀ 9 ਨੂੰ 2025 ਨੂੰ ਮੇਰੀ ਇੱਥੇ ਤਰੀਕ ਸੀਗੀ ਤੇ ਕੋਰਟ ਰੂਮ ਦੇ ਬਾਹਰ, ਮਾਨਯ ਜੱਜ ਪ੍ਰਵੀਨ ਸਿੰਘ ਜੀ ਦੀ ਕੋਰਟ ਰੂਮ ਦੇ ਬਾਹਰ ਉਹਨੇ ਮੈਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ। ਤੇ ਮੈਂ ਉਹਦਾ ਕੀ ਕਹਿੰਦੇ ਕੰਪਲੇਨ ਐਸਐਸਪੀ ਸਾਹਿਬ ਨੂੰ ਤੇ ਹੋਰ ਅਫਸਰਾਂ ਨੂੰ ਕੀਤੀ, ਜਿਹਦੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਜਿਹੜੀ ਪਹਿਲਾਂ ਮੈਨੂੰ ਧਮਕੀਆਂ ਦੀ ਫੋਨ ਆਉਂਦੇ ਰਹੇ ਜਾਂ ਮੇਰੇ ਫਾਦਰ ਨੂੰ ਧਮਕੀਆਂ ਦੇ ਫੋਨ ਆਉਂਦੇ ਰਹੇ, ਤੇ ਉਹਦੀਆਂ ਵੀ ਅਸੀਂ 1 ਸਾਲ ਤੋਂ ਕੰਪਲੇਨਾਂ ਰੈਗੂਲਰ ਕਰ ਰਹੇ ਹਾਂ ਪੁਲਿਸ ਨੂੰ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਤੇ ਅੱਜ ਕੀ ਕਹਿੰਦੇ ਸਾਡੀ ਤਰੀਕ ਸੀਗੀ ਤੇ ਅਸੀਂ ਆਏ ਹੋਏ ਸੀਗੇ ਤੇ ਮਾਹੀ ਸਾਹਿਬ ਦੀ ਕੋਰਟ ਦੇ ਬਾਹਰ ਤੇ ਗੁਰਪ੍ਰੀਤ ਸਿੰਘ ਸੰਧੂ ਕੁਝ ਸ਼ਰਾਰਤੀ ਤੱਤਵਾਂ ਨਾਲ ਖੜਾ ਸੀਗਾ, ਜਿਨ੍ਹਾਂ ਨੂੰ ਅਸੀਂ ਮੁੰਡਿਆਂ ਨੂੰ ਨਹੀਂ ਜਾਣਦੇ, ਤੇ ਅਸੀਂ ਆਪਦੀ ਵਾਰੀ ਦਾ ਇੰਤਜ਼ਾਰ ਕਰ ਰਹੇ ਸੀਗੇ। ਉਹ ਮੁੰਡੇ ਮੇਰੇ ਫਾਦਰ ਤੇ ਚਾਰਜ ਕਰਦੇ ਨੇ, ਇਹਨਾਂ ਤੇ ਅਟੈਂਪਟ ਕਰਦੇ ਜੀ ਇਹਨਾਂ ਨੂੰ ਮਾਰਨ ਦਾ ਤੇ ਇਹਨਾਂ ਨਾਲ ਹਾਥਾਪਾਈ ਕਰਦੇ ਆ। ਇਹ ਦੇਖਦੇ ਹੋਏ ਮੈਂ ਤੁਰੰਤ ਕੀ ਕਹਿੰਦੇ ਉੱਥੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਤੇ ਆਪਦੇ ਫਾਦਰ ਨੂੰ ਕਿਸੇ ਤਰੀਕੇ ਨਾਲ ਰੈਸਕਿਊ ਕਰਕੇ ਕੋਰਟ ਰੂਮ ਦੇ ਵਿੱਚ ਲੈ ਕੇ ਜਾਂਦਾ ਹੈ। ਤੇ ਕੋਰਟ ਰੂਮ ਦੇ ਵਿੱਚ ਫਿਰ ਜੱਜ ਸਾਹਿਬ ਨੂੰ ਅਸੀਂ ਦਰਖਾਸਤ ਕਰਦੇ, ਸਰ ਜੱਜ ਸਾਹਿਬ, ਤੁਹਾਡੀ ਕੋਰਟ ਦੇ ਵਿੱਚ ਸਾਡੇ ਤੇ ਅੱਜ ਹਮਲਾ ਹੋ ਜਾਂਦਾ ਹੈ। ਇੱਦਾਂ ਦੇ ਪਹਿਲਾਂ ਵੀ ਕਈ ਵਾਰੀ ਸਾਡੇ ਤੇ ਅਟੈਂਪਟ ਹੋ ਚੁੱਕਿਆ, ਪੁਲਿਸ ਨੂੰ ਵਾਰੀ-ਵਾਰੀ ਅਸੀਂ ਕੰਪਲੇਨ ਕਰਦੇ ਹਾਂ ਪਰ ਪੁਲਿਸ ਕਰਦੀ ਕੋਈ ਨਹੀਂ। ਤੇ ਇਹ ਸਾਰਾ ਮੈਟਰ ਹੈਗਾ ਜੀ। ਤੇ ਅੱਜ ਫੇਰ ਅਸੀਂ ਐਸਐਸਪੀ ਸਾਹਿਬ ਨੂੰ ਕੰਪਲੇਨ ਕੀਤੀ ਹੈ, ਡੀਜੀਪੀ ਨੂੰ ਵੀ ਮੇਲ ਕੀਤੀ ਹੈ, ਪਰ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਜ਼ਿਆਦਾ ਖਰਾਬ ਹੈ, ਸਾਡੀ ਜਾਨ ਨੂੰ ਖਤਰਾ ਹੈ। ਜਿਹੜਾ ਗੁਰਪ੍ਰੀਤ ਸਿੰਘ ਸੰਧੂ ਹੈ, ਇਹ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਰਕਾਰੀ ਵਕੀਲ ਵੀ ਰਹਿ ਚੁੱਕਿਆ। ਇਹਦਾ ਗੈਂਗਸਟਰਾਂ ਨਾਲ ਸਾਥੀ ਹੈਗਾ ਜੀ। ਅਸੀਂ ਹਾਲਾਂਕਿ ਐਸਐਸਪੀ ਨੂੰ, ਡੀਜੀਪੀ ਨੂੰ ਇਹਦੀ ਰੌਕੀ ਨਾਲ ਫੋਟੋਆਂ ਭੇਜੀਆਂ, ਸਾਰੇ ਐਵੀਡੈਂਸ ਦਿੱਤੇ, ਉਹਦੇ ਬਾਵਜੂਦ ਵੀ ਕੀ ਕਹਿੰਦੇ ਸਾਡੇ ਮਤਲਬ ਇਸ ਪੂਰੇ ਮੈਟਰ ਤੇ ਕੋਈ ਵੀ ਕਾਰਵਾਈ ਨਹੀਂ ਹੋਈ।
ਤੁਹਾਡੀ ਕੀ ਸਾਂਝ ਰਹੀ ਜੀ ਉਹਨਾਂ ਨਾਲ?
ਇਦਾਂ ਹੈਗਾ ਜੀ, ਗੁਰਪ੍ਰੀਤ ਸੰਧੂ 2017 ਦੇ ਤਕਰੀਬਨ ਚੰਡੀਗੜ੍ਹ ਸ਼ਿਫਟ ਹੁੰਦਾ ਹੈ ਤੇ ਬਤੌਰ ਵਕੀਲ ਇਹ ਮੈਨੂੰ ਮਿਲਦਾ ਕਿ ਮੈਂ ਐਡਵੋਕੇਟ ਹੈਗਾ। ਉਦੋਂ ਮੈਂ ਕਾਂਗਰਸ ਦੇ ਵਿੱਚ ਹੁੰਨਾ ਤੇ ਗੁਰਪ੍ਰੀਤ ਸੰਧੂ ਨੇ ਵੀ ਉਦੋਂ ਕਾਂਗਰਸ ਜੁਆਇਨ ਕੀਤੀ ਹੁੰਦੀ ਹੈ, ਜਿੱਥੇ ਸਾਡੀ ਮੁਲਾਕਾਤ ਹੁੰਦੀ ਹੈ। ਤੇ 2020 ਦੇ ਵਿੱਚ ਅਸੀਂ ਕੀ ਕਹਿੰਦੇ ਬਿਜ਼ਨਸ ਕਰਦੇ ਹਾਂ ਜੀ ਇਕੱਠਾ ਕੰਸਟਰਕਸ਼ਨ ਦਾ, ਤੇ ਕੰਸਟਰਕਸ਼ਨ ਦੇ ਬਿਜ਼ਨਸ ਦੇ ਵਿੱਚ ਇਹ ਮੈਨੂੰ ਧੋਖਾ ਦੇ ਦਿੰਦਾ ਹੈ ਤੇ ਫਿਰ ਫਾਜ਼ਿਲਕਾ ਆ ਕੇ ਮੇਰੇ ਤੇ ਕੇਸ ਲਾ ਦਿੰਦਾ ਜੀ, 300 ਕਿਲੋਮੀਟਰ ਦੂਰ ਮੈਨੂੰ ਹਰਾਸ ਕਰਨ ਵਾਸਤੇ। ਜਦ ਮੈਂ ਇੱਥੇ ਕੇਸ ਲੜਨੇ ਸ਼ੁਰੂ ਕਰਦਾ, ਫਿਰ ਉਹੀ ਮੈਟਰ ਦੇ ਵਿੱਚ ਇਹ ਪੁਲਿਸ ਨੂੰ ਗੁੰਮਰਾਹ ਕਰਕੇ ਸੇਮ ਮੈਟਰ ਦੇ ਵਿੱਚ ਮੇਰੇ ਤੇ ਐਫਆਈਆਰ ਕਰਾ ਦਿੰਦਾ ਤੇ ਮੇਰੇ ਛੋਟੇ ਭਰਾ ਦਾ ਨਾਮ ਉਸ ਤੇ ਪਵਾ ਕੇ ਉਹਨੂੰ ਅਰੈਸਟ ਕਰਾ ਦਿੰਦਾ ਹੈ, ਜਿਹਦਾ ਕਿਸੇ ਵੀ ਮੁਕੱਦਮੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਗੁਰਪ੍ਰੀਤ ਸੰਧੂ ਨਾਲ, ਨਾ ਸਾਡੀ ਕੋਈ ਕੰਪਨੀ ਨਾਲ। ਜਦ ਇਹ ਮੇਰੇ ਭਰਾ ਨੂੰ ਅਰੈਸਟ ਕਰਾਉਂਦਾ ਹੈ ਤੇ ਮੇਰਾ ਭਰਾ 20 ਦਿਨ ਫਾਜ਼ਿਲਕਾ ਜੇਲ੍ਹ 'ਚ ਕੱਟਦਾ ਹੈ ਤੇ ਉਸ ਤੋਂ ਬਾਅਦ ਹਰ ਰੋਜ਼ ਜਾਂ ਹਰ ਹਫਤੇ ਸਾਨੂੰ ਕੀ ਕਹਿੰਦੇ ਜਾਨ ਤੋਂ ਮਾਰਨ ਦੀ ਧਮਕੀਆਂ ਫੋਨ ਰਾਹੀਂ ਆਉਣੀ ਸ਼ੁਰੂ ਹੋ ਜਾਂਦੀਆਂ। ਕਦੇ ਨੰਬਰ ਪਾਕਿਸਤਾਨ ਦਾ ਹੁੰਦਾ, ਕਦੇ ਪੋਲੈਂਡ ਦਾ ਨੰਬਰ ਹੁੰਦਾ ਹੈ। ਇੱਕ ਵਾਰੀ ਤਾਂ ਕੀ ਕਹਿੰਦੇ ਆਈਪੀਐਸ ਹੈਗੇ ਜੀ ਗੁਰਪ੍ਰੀਤ ਸਿੰਘ ਭੁੱਲਰ, ਜੋ ਕਿ ਮੋਹਾਲੀ ਸਾਡੇ ਦੋ ਘਰ ਛੱਡ ਕੇ ਰਹਿੰਦੇ ਆ। ਗੁਰਪ੍ਰੀਤ ਸਿੰਘ ਭੁੱਲਰ ਦੀ ਫੋਟੋ ਲੱਗ ਕੇ ਇੱਕ ਬੰਦਾ ਕੀ ਕਹਿੰਦੇ ਫਰਜ਼ੀ ਕੀ ਕਹਿੰਦੇ ਆਈਜੀ ਬਣ ਕੇ ਮੇਰੇ ਫਾਦਰ ਨੂੰ ਕਾਲ ਕਰਦਾ ਹੈ ਤੇ ਇਹ ਕਹਿੰਦਾ ਤੁਹਾਡੇ ਮੁੰਡੇ ਕਿੱਥੇ ਹੈ, 2 ਕਰੋੜ ਰੁਪਏ ਸਾਨੂੰ ਦੇ ਦਿਓ, ਨਹੀਂ ਤਾਂ ਚੱਕ ਕੇ ਲੈ ਜਾਵਾਂਗੇ, ਸਾਨੂੰ ਪਤਾ ਤੁਹਾਡੇ ਮੁੰਡੇ ਕਿੱਥੇ ਨੇ, ਅਸੀਂ ਚੱਕ ਸਕਦੇ ਹਾਂ ਉਹਨਾਂ ਨੂੰ। ਉਹਦੀ ਵੀ ਅਸੀਂ ਕੀ ਕਹਿੰਦੇ ਤੁਹਾਨੂੰ ਜੇ ਕਹੋ ਤੁਸੀਂ ਫੋਟੋਆਂ ਚਾਹੀਦੀਆਂ ਨੇ ਜਾਂ ਕਾਲ ਰਿਕਾਰਡਿੰਗਾਂ ਚਾਹੀਦੀਆਂ ਨੇ ਜਾਂ ਜਿਹੜੀ ਅਸੀਂ ਐਸਐਸਪੀ ਨੂੰ ਜਾਂ ਡੀਜੀਪੀ ਨੂੰ ਕੰਪਲੇਨਾਂ ਕੀਤੀਆਂ ਨੇ, ਉਹ ਸਾਡੇ ਕੋਲ ਸਾਰੀਆਂ ਰਿਕਾਰਡ ਰੇਟ ਅਵੇਲੇਬਲ ਹੈ।
ਇਹ ਜਿਹੜੇ ਚੈੱਕ ਦਾ ਮਾਮਲਾ ਚੱਲ ਰਿਹਾ ਹੈ, ਇਹ ਚੈੱਕ ਤੁਸੀਂ ਦਿੱਤੇ ਨੇ ਉਹਨਾਂ ਨੂੰ?
ਨਹੀਂ, ਮੈਂ ਚੈੱਕ ਨਹੀਂ ਦਿੱਤੇ ਜੀ। ਇਹ ਸਾਡਾ ਸਾਥੀ ਸੀਗਾ, ਅਸੀਂ ਕੰਮ ਇਕੱਠੇ ਕਰ ਰਹੇ ਸੀਗੇ। ਇਹਨੇ ਚੈੱਕ ਵੀ ਚੋਰੀ ਕੀਤੇ, ਕੁਝ ਅਸਟਾਮ ਪੇਪਰ ਵੀ ਚੋਰੀ ਕੀਤੇ। ਚੋਰੀ ਕਰਕੇ ਇਹਨੇ ਦੋ ਚੈੱਕ ਆਪ ਲਾ ਲਏ ਤੇ ਦੋ ਆਪਦੇ ਦੋਸਤਾਂ ਤੋਂ ਲਵਾ ਲਏ, ਜਿਨ੍ਹਾਂ ਨੂੰ ਮੈਂ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਮਿਲਿਆ।
ਸਰ, ਇਹ ਚੋਰੀ ਕਿੱਥੋਂ ਹੋਈ ਸੀ ਚੈੱਕ ਤੁਹਾਡੇ?
ਦਫ਼ਤਰ ਮੋਹਾਲੀ ਦੇ ਵਿੱਚੋਂ ਹੋਏ ਸੀਗੇ ਜੀ, ਦਫ਼ਤਰ ਤੋਂ।
ਤੁਸੀਂ ਉਹਦੀ ਕੋਈ ਕੰਪਲੇਂਟ ਵਗੈਰਾ ਲਿਖਾਈ ਹੈ ਚੈੱਕ ਚੋਰੀ ਹੋਣ ਦੀ?
ਉਹਦੀ ਕੰਪਲੇਨ ਵੀ ਲਿਖਾਈ ਸੀ, ਅਸੀਂ ਸਾਰੀ ਚੈੱਕ ਬੁੱਕ ਵੀ ਕਰਾ ਦਿੱਤੀ, ਪਰ ਕਿਉਂਕਿ ਇਹ ਸਰਕਾਰੀ ਵਕੀਲ ਸੀਗਾ, ਇਹਨੇ ਆਪਦੀ ਜਿਸ ਦਿਨ ਇਹ ਡਿਪਟੀ ਐਡਵੋਕੇਟ ਜਨਰਲ ਅਪਾਇੰਟ ਹੋ ਜਾਂਦਾ ਪੰਜਾਬ ਹਰਿਆਣਾ ਹਾਈ ਕੋਰਟ 'ਚ, ਉਦੋਂ ਇਹ ਸਾਰੇ ਸ਼ੜਯੰਤਰ ਦੀ ਕਾਰਵਾਈ ਇਹ ਕਰਦਾ। ਉਸ ਤੋਂ ਪਹਿਲਾਂ ਬੜਾ ਮਿੱਠਾ ਰਹਿੰਦਾ ਤੇ ਸਾਰਾ ਚੀਜ਼ਾਂ ਨਾਰਮਲ ਹੁੰਦੀ ਹੈ। ਜਿੱਦਣ ਇਹਦੀ ਅਪਾਇੰਟਮੈਂਟ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹ ਮੇਰੇ ਤੇ ਕੇਸ ਕਰਦਾ, ਫਿਰ ਮੁਕੱਦਮ ਇਹ ਐਫਆਈਆਰ ਕਰਾਉਂਦਾ।
ਕੇਸ ਦਾ ਕੀ ਸਟੇਟਸ ਹੈ ਇਸ ਟਾਈਮ?
ਕੇਸ ਦਾ ਸਟੇਟਸ ਜੀ ਕੀ ਕਹਿੰਦੇ ਰੈਗੂਲਰ ਸਾਡੀਆਂ ਤਰੀਕਾਂ ਪੈਂਦੀਆਂ ਨੇ, ਹਰ ਇੱਕ ਤਰੀਕ ਤੇ ਅਸੀਂ ਇੱਥੇ ਪੇਸ਼ ਹੁੰਦੇ ਹਾਂ ਜੀ।
ਹੁਣ ਕਿੰਨੀਆਂ ਕੁ ਸ਼ਿਕਾਇਤਾਂ ਤੁਸੀਂ ਕਰ ਚੁੱਕੇ ਹੋ ਜੀ?
ਘੱਟੋ ਘੱਟ ਵੀ ਜੀ ਅਸੀਂ ਹੁਣ ਤੱਕ 15 ਤੋਂ 18 ਸ਼ਿਕਾਇਤਾਂ ਕਰ ਚੁੱਕੇ ਹਾਂ ਜੀ, ਪਰ ਅੱਜ ਤੱਕ ਬਾਈ ਹੈਂਡ ਵੀ ਦਿੱਤੀ ਹੈ, ਈਮੇਲ ਵੀ ਕੀਤੀ ਹੈ ਤੇ ਜਿਹੜੀ ਬਾਈ ਹੈਂਡ ਕੀਤੀ ਉਹਨਾਂ ਦਾ ਡਾਇਰੀ ਨੰਬਰ ਵੀ ਸਾਡੇ ਕੋਲ ਹੈਗੇ ਜੀ।
ਬਾਈ ਹੈਂਡ ਗਏ ਜੀ, ਬਾਈ ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਇੱਕ ਜਿਹੜੀ ਕੰਪਲੇਂਟ ਕੀਤੀ ਕਿ ਬਾਈ ਹੈਂਡ ਜਾ ਕੇ ਆਫਿਸ
ਅੱਜ ਅਸੀਂ ਬਾਈ ਹੈਂਡ ਨਹੀਂ ਕੀਤੀ। ਜਿੱਦਾਂ ਹੀ ਇਹ ਸਾਰਾ ਮਾਮਲਾ ਹੁੰਦਾ ਹੈ, ਅਸੀਂ ਕੀ ਕਹਿੰਦੇ ਐਸਐਸਪੀ ਸਾਹਿਬ ਨੂੰ ਮੇਰੇ ਫਾਦਰ ਕਾਲ ਕਰਦੇ ਹੈ, ਐਸਐਸਪੀ ਸਾਹਿਬ ਫੋਨ ਨਹੀਂ ਚੱਕਦੇ। ਜਦ ਫੋਨ ਨਹੀਂ ਚੱਕਦੇ, ਫਿਰ ਅਸੀਂ ਈਮੇਲ ਕਰਦੇ ਹਾਂ ਤੇ 100 ਨੰਬਰ ਤੇ ਪਾਪਾ ਫੋਨ ਕਰਦੇ ਹੈ। 100 ਨੰਬਰ ਤੇ ਫੋਨ ਕਰਨ ਤੋਂ ਬਾਅਦ ਦੋ ਮੁਲਾਜ਼ਮ ਪੁਲਿਸ ਦੇ ਇੱਥੇ ਆਉਂਦੇ ਆ ਜੀ ਤੇ ਉਹਨਾਂ ਨੂੰ ਫਿਰ ਅਸੀਂ ਆਪਦੀ ਸਾਰੀ ਗੱਲਬਾਤ ਦੱਸਦੇ ਹਾਂ।
ਤੁਹਾਨੂੰ ਕੀ ਵਿਸ਼ਵਾਸ ਮਿਲਿਆ ਜੀ?
ਕੋਈ ਵਿਸ਼ਵਾਸ ਨਹੀਂਗਾ ਜੀ, ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ ਗੀ। ਜਿਨ੍ਹਾਂ ਨੇ ਇੱਕ ਸਾਲ 'ਚ ਨਹੀਂ ਕੁਝ ਕੀਤਾ, ਅੱਗੇ ਕੀ ਕਰਨਗੇ ਜੀ? ਸਾਨੂੰ ਇੱਥੇ ਖਤਰਾ ਜਾਨ ਦਾ, ਸਾਨੂੰ ਫਾਜ਼ਿਲਕਾ ਕੋਈ ਜਾਣਦਾ ਨਹੀਂਗਾ। ਰੋਜ਼ ਸਾਨੂੰ ਹਰ ਤਰੀਕ ਤੇ 300 ਕਿਲੋਮੀਟਰ ਚੱਲ ਕੇ ਆਉਣਾ ਪੈਂਦਾ।
ਜੱਜ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਜੱਜ ਸਾਹਿਬ ਨੇ ਇਹ ਆਖਿਆ ਸੀਗਾ ਜੀ ਤੁਸੀਂ ਪੁਲਿਸ ਨੂੰ ਕੰਪਲੇਨ ਦਿਓ, ਜੇ ਪੁਲਿਸ ਕੋਈ ਐਕਸ਼ਨ ਨਹੀਂ ਲਊਗੀ then I will take action.
ਅੱਜ ਉਹ ਆਏ ਹੋਏ ਸੀਗੇ ਜਿਨ੍ਹਾਂ ਨਾਲ ਤੁਹਾਡੇ ਡਿਸਪਿਊਟ ਚੱਲ ਰਿਹਾ?
ਹਾਂਜੀ, ਬਿਲਕੁਲ ਜੀ। ਉਹਨਾਂ ਬੰਦਿਆਂ ਜਿਨ੍ਹਾਂ ਨੇ ਮੇਰੇ ਫਾਦਰ ਤੇ ਹਮਲਾ ਕੀਤਾ, ਉਹ ਨਾਲ ਹੀ ਖੜੇ ਸੀਗੇ ਜੀ। ਉੱਥੇ ਸੀਸੀਟੀਵੀ ਲੱਗਿਆ ਹੋਇਆ ਜੀ, ਜਿਹੜੇ ਮੌਕੇ ਤੇ ਘਟਨਾ ਵਾਪਰੀ ਹੈ, ਤੁਸੀਂ ਚਾਹੋ ਤਾਂ ਸੀਸੀਟੀਵੀ ਦੀ ਫੁਟੇਜ ਕਢਾ ਸਕਦੇ ਹੋ ਜੀ।
ਕਰ ਵੀ ਸਰ ਅਫਸਰ ਨੂੰ ਦੱਸ ਦਿੱਤਾ ਜੀ।
ਹਾਂ,
ਅੱਗੇ ਅਫਸਰ ਜੋ ਕਰਨਗੇ ਜੀ।
ਤੇ ਕੌਣ ਲੋਕ ਨੇ ਕਿ ਜਿਨ੍ਹਾਂ ਨੇ ਸ਼ਿਕਾਇਤ ਦਰਜ ਕਰਾਈ ਸੀ?
ਇਹ ਸਰ ਮੋਹਾਲੀ ਦੇ ਬੰਦੇ ਆ ਜੀ।
ਅੱਛਾ, ਕੋਈ ਪੇਸ਼ੀ ਸੀਗੀ ਅੱਜ?
ਹਾਂਜੀ, ਇਹਨਾਂ ਦੇ ਤਰੀਕ ਸੀ ਇੱਥੇ ਜੀ।
ਕੋਈ ਸੀਸੀਟੀਵੀ ਆਈ ਹੈ, ਕੋਈ ਰਿਕਾਰਡ ਦਿੱਤਾ ਹੈ, ਕੋਈ ਦੱਸਿਆ ਇਹਨਾਂ ਨੇ?
ਨਹੀਂ, ਸੀਸੀਟੀਵੀ ਤੇ ਕੁਝ ਦੇਖਣਾ ਨਹੀਂ ਸਰ।
ਜੀ ਨਮਸਕਾਰ।
ਨਮਸਕਾਰ ਜੀ।
ਵਕੀਲ ਸਾਹਿਬ, ਅੱਜ ਇੱਕ ਜਿਹੜਾ ਕੇਸ ਚੱਲ ਰਿਹਾ ਤੁਹਾਡਾ ਚੈੱਕ ਬਾਉਂਸ ਨੂੰ ਲੈ ਕੇ ਜਾਂ ਚੈੱਕਾਂ ਦਾ ਜਿਹੜਾ ਕੇਸ ਹੈ, ਉਹ ਲੈ ਕੇ ਦੂਜੀ ਦੇਰ ਅੱਜ ਮੀਡੀਆ ਸਾਹਮਣੇ ਆਈ ਸੀ ਤੇ ਉਹਨਾਂ ਨੇ ਆਰੋਪ ਲਾਇਆ, ਦੋਸ਼ ਲਾਇਆ ਕਿ ਕੋਰਟ ਦੇ ਵਿੱਚ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ, ਮੈਨੂੰ ਕੁਛ ਨਹੀਂ ਇਸ ਘਟਨਾ ਬਾਰੇ ਪਤਾ, ਨਾ ਹੀ ਕੋਈ ਮੇਰੀ ਇਨਵੋਲਵਮੈਂਟ ਹੈਗੀ ਹੈ ਇਸ ਵਿੱਚ। ਮੈਂ ਇੱਕ ਲਾਅ ਅਬਾਈਡਿੰਗ ਸਿਟੀਜ਼ਨ ਹਾਂ ਜੀ।
ਤੇ ਮੇਰੇ ਨਾਲ ਇਹਨਾਂ ਨੇ ਤਕਰੀਬਨ ਤਕਰੀਬਨ 50-55 ਲੱਖ ਦੀ ਠੱਗੀ ਮਾਰੀ ਸੀ। ਉਹਦੇ ਵਾਸਤੇ ਮੈਂ ਅਗਸਤ 2022 ਤੋਂ ਕੋਰਟ ਦੇ ਵਿੱਚ ਕੇਸ ਕੀਤਾ ਹੋਇਆ। ਤਕਰੀਬਨ ਮੇਰੇ ਖਿਆਲ 2.5 ਸਾਲ ਤੋਂ ਦੇ ਕਰੀਬ ਉਹ ਹੋ ਗਏ ਆ। ਮੈਂ ਲਗਾਤਾਰ ਤਰੀਕਾਂ ਹਰ ਤਰੀਕ ਤੇ ਇੱਥੇ ਆ ਰਿਹਾ, ਤਰੀਕਾਂ ਭੁਗਤ ਰਿਹਾ। ਉਲਟਾ ਇਹ ਕੇਸ ਨੂੰ ਲਿੰਗਰ ਔਨ ਕਰਦੇ ਰਹੇ ਆ, ਤਰੀਕਾਂ ਨਹੀਂ ਭੁਗਤ ਰਹੇ। ਹੁਣ ਬੜੀ ਮੁਸ਼ਕਲ ਨਾਲ ਕੇਸ ਮੈਚੁਰ ਹੋਣ ਤੇ ਆਏ ਆ। 313 ਦੀ ਸਟੇਟਮੈਂਟ ਆਈ ਹੈ, ਡਿਫੈਂਸ ਤੇ ਆਈ ਹੈ। ਡਿਫੈਂਸ ਤੇ ਵੀ ਅੱਜ ਚੌਥੀ ਤਰੀਕ ਹੋ ਗਈ, ਇਹਨਾਂ ਨੇ ਗਵਾਹ ਕੋਈ ਨਹੀਂ ਭੁਗਤਾਇਆ। ਹੁਣ ਇਹ ਇਸ ਤਰ੍ਹਾਂ ਦੇ ਨਿਰਾਧਾਰ ਆਰੋਪ ਲਗਾ ਕੇ ਕਿਸੇ ਨਾ ਕਿਸੇ ਤਰੀਕੇ ਇਸ ਕੇਸ ਨੂੰ ਹੋਰ ਲਮਕਾਉਣਾ ਚਾਹੁੰਦੇ ਆ ਜਾਂ ਮੇਰੇ ਤੇ ਪ੍ਰੈਸ਼ਰ ਪਾਉਣਾ ਚਾਹੁੰਦੇ ਆ ਕਿ ਮੈਂ ਆਪਦੇ ਕੇਸਾਂ ਦੀ ਪੈਰਵਾਈ ਨਾ ਕਰ ਸਕਾਂ ਤੇ ਇਹਨਾਂ ਇਹੋ ਜਿਹੀਆਂ ਇਹਨਾਂ ਦੀਆਂ ਦਰਖਾਸਤਾਂ ਦੀ ਪੈਰਵਾਈ 'ਚ ਉਲਝ ਜਾਂ।
ਇੱਕ ਦੋਸ਼ ਇਹ ਲਗਾਇਆ ਗਿਆ ਕਿ ਤੁਸੀਂ ਦੂਜੇ ਦੇਸ਼ਾਂ ਤੋਂ ਇਹਨਾਂ ਨੂੰ ਧਮਕੀਆਂ ਦਵਾਉਂਦੇ ਹੋ। ਤੁਹਾਡੇ ਤੇ ਆਰੋਪ ਲਾਇਆ ਵੀ ਤੁਸੀਂ ਇਸ ਤਰੀਕੇ ਦੀ ਇਨਵੋਲਵਮੈਂਟ ਕੋਈ ਹੈ ਵੀ ਤੁਸੀਂ ਕਿਸੇ ਨੂੰ ਕਹਿ ਕੇ ਇਹਨਾਂ
ਕਦੇ ਦੇਖੋ, ਮੈਂ ਪਿਛਲੇ 25 ਸਾਲਾਂ ਤੋਂ ਫਾਜ਼ਿਲਕਾ ਦੇ ਸਮਾਜ 'ਚ ਵਿਚਰਦਾ ਰਿਹਾ ਤੇ ਬੜੀ ਚੰਗੀ ਤਰ੍ਹਾਂ ਸੁਸਾਇਟੀ ਨੂੰ ਪਤਾ ਹੈ ਵੀ ਇਹੋ ਜਿਹੇ ਆਰੋਪ 'ਚ ਕਿੰਨੀ ਕੁ ਸੱਚਾਈ ਹੋ ਸਕਦੀ ਹੈ। ਮੈਂ ਬਿਲਕੁਲ ਵਾਈਟ ਕਾਲਰਡ ਰਿਹਾ। ਮੇਰੇ ਖਿਲਾਫ ਅੱਜ ਤੱਕ ਕਦੇ ਕੋਈ 25 ਸਾਲਾਂ ਦੀ ਇੱਥੋਂ ਦੀ ਸਮਾਜਿਕ ਜ਼ਿੰਦਗੀ 'ਚ ਕੋਈ ਕਦੇ ਦਰਖਾਸਤ ਨਹੀਂ ਆਈ। ਕਿਸੇ ਗਲਤ ਕੰਮ 'ਚ ਮੈਂ ਇਨਵੋਲਵ ਨਹੀਂ ਲਿਆ, ਕਿਸੇ ਇੱਕ ਪੈਸੇ ਦਾ ਮੇਰੇ ਤੇ ਕਦੇ ਇਲਜ਼ਾਮ ਨਹੀਂ ਲੱਗਿਆ। ਇਹ ਹੁਣ ਦੇਖੋ ਜੀ, ਦੋਸ਼ੀ ਹੈਗਾ, ਆਪਦੇ ਬਚਣ ਵਾਸਤੇ ਜੋ ਮਰਜ਼ੀ ਝੂਠੇ ਆਰੋਪ ਲਾਈ ਜਾਣ, ਕਿਸੇ ਨੂੰ ਆਪਾਂ ਕਿਸੇ ਦੀ ਜ਼ੁਬਾਨ ਤਾਂ ਫੜ ਨਹੀਂ ਸਕਦੇ ਜੀ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਐਪਲੀਕੇਸ਼ਨਾਂ ਦਿੱਤੀਆਂ ਇਹੋ ਜਿਹੀਆਂ, ਐਸਪੀ ਰੈਂਕ ਤੱਕ ਦੇ ਆਫੀਸਰ ਸਾਹਿਬਾਨ ਨੇ ਉਹਨਾਂ ਦੀਆਂ ਇਨਕੁਆਇਰੀਆਂ ਕੀਤੀਆਂ, ਕਿਸੇ ਇਨਕੁਆਇਰੀ 'ਚ ਇਹਨਾਂ ਦੀ 'ਚ ਕੋਈ ਸੱਚ ਨਹੀਂ ਪਾਇਆ ਗਿਆ ਤੇ ਉਹ ਦਾਖਲ ਦਫ਼ਤਰ ਹੋਈਆਂ ਪ੍ਰੋਪਰ। ਇਹ ਈਵਨ ਇੱਕ ਦੋ ਦਰਖਾਸਤਾਂ ਦੇ ਵਿੱਚ ਤਾਂ ਇਹ ਦਰਖਾਸਤ ਦੇਣ ਤੋਂ ਬਾਅਦ ਇਨਕੁਆਇਰੀ ਦੇ ਵਿੱਚ ਵੀ ਨਹੀਂ ਸ਼ਾਮਲ ਹੋਏ ਫਿਰ।
ਇੱਕ ਦੋਸ਼ ਇਹ ਵੀ ਲਗਾਇਆ ਵੀ ਮਾਮਲਾ ਕੋਰਟ 'ਚ ਹੋਣ ਦੇ ਬਾਵਜੂਦ ਤੁਸੀਂ ਪੁਲਿਸ ਕਾਰਵਾਈ ਕਰਵਾਈ ਹੈ, ਇਹਨਾਂ ਤੇ ਕੋਈ ਕੇਸ ਲਾਂਚ ਕਰਾਇਆ, ਇਹਨਾਂ ਤੇ FIR ਕਰਾਈ ਹੈ?
ਨਹੀਂ, ਉਹਦੇ ਵਿੱਚ ਭਾਈ ਸਾਹਿਬ ਇਸ ਤਰ੍ਹਾਂ ਹੁੰਦਾ ਵੀ ਦੋ ਜਿਹੜਾ ਚੈੱਕ ਵਾਲਾ ਕੇਸ ਹੈ, 138 ਨੈਗੋਸ਼ੀਏਬਲ ਇੰਸਟਰੂਮੈਂਟ ਐਕਟ 'ਚ ਲੱਗਦਾ ਤੇ ਉਹਦਾ ਉਹ ਇੱਕ ਸੈਪਰੇਟ ਪ੍ਰੋਸੀਡਿੰਗ ਹੈਗੀ ਆ, ਸਮਰੀ ਪ੍ਰੋਸੀਡਿੰਗ ਹੈਗੀ ਆ। ਤੇ ਜੇ ਜਿਹੜੀ ਇਹਨਾਂ ਨੇ ਠੱਗੀ ਮਾਰੀ ਹੈ, ਕਿਉਂਕਿ ਮੇਰੇ ਨਾਲ ਜਿਹੜਾ ਕੰਮ ਸੀ ਸਿਰਫ ਪੈਸੇ ਦੇ ਲੈਣ ਦੇਣ ਦਾ ਨਹੀਂ ਸੀ, ਅਸਲ ਦੇ ਵਿੱਚ ਮੈਨੂੰ ਟੋਟਲ ਝੂਠਾ ਡਾਟਾ ਦੇ ਕੇ, ਝੂਠ ਬੋਲ ਕੇ, ਗਲਤ ਤੱਥਾਂ ਦੇ ਆਧਾਰ ਤੇ ਮੇਰੇ ਤੋਂ ਇਹ ਪੈਸੇ ਲੈ ਗਏ ਸੀ ਠੱਗੀ ਮਾਰ ਕੇ ਤੇ ਉਹ ਮੋੜੇ ਨਹੀਂ ਗਏ। ਇਸ ਕਰਕੇ ਉਹ ਆਫੈਂਸ ਅਲੱਗ ਬਣਦਾ 420 ਦਾ। ਉਹਦੀ ਵਿੱਚ ਵੀ ਮੈਂ ਜੋ ਐਪਲੀਕੇਸ਼ਨ ਦਿੱਤੀ ਤਾਂ ਡੀਐਸਪੀ ਸਾਹਿਬ ਨੇ ਫਾਜ਼ਿਲਕਾ ਇਨਕੁਆਇਰੀ ਕੀਤੀ ਸੀ, ਇਹਨਾਂ ਨੂੰ ਪ੍ਰੋਪਰ ਸੰਮਣ ਭੇਜੇ ਉਹਨਾਂ ਨੇ ਤਿੰਨ ਵਾਰੀ, ਇਹ ਇਨਕੁਆਇਰੀ 'ਚ ਸ਼ਾਮਲ ਨਹੀਂ ਹੋਏ। ਫਿਰ ਉਹ ਪਰਚਾ ਦਰਜ ਹੋਇਆ ਜੀ ਤੇ ਪ੍ਰੋਪਰ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਹੋਇਆ।
Thank you sir.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।